ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ, ਮੇਰਾ ਪਿੰਡ ਬਖਤਗੜ੍ਹ ਹੀ ਹੈ, ਤੇ ਬਾਈ ਕੋਲ ਗਾਂ ਜਰਸੀ ਦੇਖ ਸਕਦੇ ਹੋ, ਲੇਵਾ ਲੂਵਾ। ਠੀਕ ਹੈ ਜੀ, ਬਾਕੀ ਆਪਾਂ ਲੈਂਦੇ ਹਾਂ ਡਿਟੇਲ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਵੀਰੇ ਮੇਰਾ ਨਾਮ ਸੋਹਣ ਸਿੰਘ ਆ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ। ਠੀਕ ਹੈ ਜੀ, ਤੇ ਗਾਂ ਦੀ ਡਿਟੇਲ ਦੱਸੋ ਜੀ ਆਪਣੀ।
ਗਾਂ ਠੀਕ ਆ ਵੀਰੇ, ਲਈ ਸੀਗੀ ਇਹ।
ਠੀਕ ਹੈ ਜੀ।
ਮਾੜਾ ਮੋਟਾ ਕੰਮ ਕਰਦੇ ਤੇ ਦੂਜੇ ਸੂਏ ਆ, ਹਫਤਾ ਕੁ ਰਹਿ ਗਿਆ ਸੂਣ ਚ, ਆਈ ਘਰੋਂ ਹੀ ਆ ਇਹ, ਰਿਸ਼ਤੇਦਾਰੀ ਚੋਂ ਲਈ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮਾੜੀ ਖੋਲ ਕੇ ਦਿਖਾਓਗੇ? ਕਿੰਨਵੇਂ ਸੂਏ ਵੀਰੇ ਇਹ?
ਦੂਜੇ ਸੂਏ ਸੂਣਾ।
ਠੀਕ ਹੈ, ਦੂਜੇ ਸੂਏ ਸੂਣਾ। ਦੇਖ ਸਕਦੇ ਭਰਾ, ਦੂਜੇ ਸੂਏ ਸੂਣਾ। ਲੇਵਾ ਲੂਵਾ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ, ਤੋਰਾ ਤਾਰਾ।
ਇੱਧਰ।
ਹਾਂਜੀ ਭਰਾ ਜੀ, ਰੇਟ ਦੱਸੋ ਜੀ ਇਹਦਾ ਕੀ ਆ?
ਇਹਦਾ ਬਵੰਜਾ ਹਜ਼ਾਰ।
ਬਾਈ ਬਵੰਜਾ ਹਜ਼ਾਰ ਰੁਪਏ ਬਾਈ ਨੇ ਰੇਟ ਕੀਤਾ। ਠੀਕ ਹੈ ਜੀ।
ਚੱਲ ਵੀ ਇੱਧਰ।
ਤੇ ਬਾਕੀ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.